ਸਤਿ ਸ਼੍ਰੀ ਅਕਾਲ ਜੀ। ਪਹਿਲਾ ਕੁਐਸਚਨ ਕਹਿੰਦਾ, ਲਾਹੌਰ ਦੀ ਪਹਿਲੀ ਸੰਧੀ ਕਦੋਂ ਹਸਤਾਖਰ ਕੀਤੀ ਗਈ ਸੀ? ਤਾਂ ਇਹਦਾ ਰਾਈਟ ਆਨਸਰ ਹੈ ਬੀ ਆਪਸ਼ਨ। Trick ਦੇ ਨਾਲ ਕਿਸ ਤਰ੍ਹਾਂ ਕਰਾ ਕੀਤਾ ਜਾਵੇਗਾ ਕੰਪੀਟੀਸ਼ਨ ਦੇ ਵਿੱਚ? ਜੇਕਰ ਸਾਰੀਆਂ ਆਪਸ਼ਨ ਅਠਾਰਾਂ ਸੌ ਛਿਆਲੀ ਪਿਆ ਹੁੰਦਾ ਤਾਂ ਅਸੀਂ Trick ਦੇ ਨਾਲ ਕੁਐਸਚਨ ਕਰਾਂਗੇ। ਲੌਂਗ ਵੀਡੀਓ ਰਿਲੇਟਡ ਵੀਡੀਓ ਦੇ ਵਿੱਚ ਪਾਈ ਗਈ ਹੈ, ਦੇਖ ਲੈਣਾ। ਛੇ ਦਾ ਅੱਧ ਕੀਤਾ ਦੋਸਤੋ ਹੁੰਦਾ ਹੈ ਤਿੰਨ, ਤੇ ਛੇ ਨੂੰ ਪੁੱਠਾ ਕਰ ਦਈਏ ਤਾਂ ਨੌਂ ਬਣ ਜਾਂਦਾ। ਇਸ ਕਰਕੇ ਨੌਂ ਮਾਰਚ ਅਠਾਰਾਂ ਸੌ ਛਿਆਲੀ ਅਸੀਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਜੇਕਰ ਸਾਰੀਆਂ ਆਪਸ਼ਨਾਂ ਵਿੱਚ ਅਠਾਰਾਂ ਸੌ ਛਿਆਲੀ ਆ ਜਾਵੇ। ਨੈਕਸਟ ਕੁਐਸਚਨ ਕਹਿੰਦਾ ਹੈ ਜੀ ਕਿ ਹੇਠਾਂ ਲਿਖੇ ਐਂਗਲੋ ਯੁੱਧਾਂ ਵਿੱਚੋਂ ਕਿਸ ਨੂੰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ ਹੈ? ਤਾਂ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ ਹੈ ਜੀ ਗੁਜਰਾਤ ਦੀ ਲੜਾਈ ਨੂੰ। Very very important. ਤੇ ਦੋਸਤੋ, ਕਦੋਂ ਹੋਈ ਸੀ? ਤਾਂ ਇਹ ਤੁਹਾਨੂੰ ਮੈਂ ਦੱਸਿਆ ਕਿ ਗੁਜਰਾਤ, ਜੀ ਤੋਂ ਗੁੱਜ ਪੈਂਦਾ ਹੈ, ਗੱਗਾ ਜੀ ਤੋਂ ਪੈਂਦਾ, ਜੀ ਦਾ ਨੰਬਰ ਹੁੰਦਾ ਹੈ ਸੱਤ ਤੇ ਤੱਤਾ ਹੁੰਦਾ ਹੈ ਤੀਏ ਵਰਗਾ, ਤਾਂ ਤੀਏ ਵਰਗਾ ਦਾ ਸੱਤ ਤੀਆ ਇੱਕੀ, ਮਤਲਬ ਕਿ ਇਹ ਹੋਈ ਸੀ ਜੀ ਇੱਕੀ ਤੇ ਆਪਣੀ ਫਰਵਰੀ ਨੂੰ ਹੋਈ ਸੀ। Very very important, most important ਦੋਸਤੋ, ਇੱਕੀ ਫਰਵਰੀ ਨੂੰ ਹੋਈ ਸੀ। ਬਹੁਤ ਵਧੀਆ ਜੀ। ਤੇ ਇਹ ਕਿਸ ਕਿਸ ਦੇ ਵਿਚਕਾਰ ਹੋਈ ਸੀ? ਚਲੋ ਉਹ ਆਪਾਂ ਤੁਸੀਂ ਵੀਡੀਓ ਵਿੱਚ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜਾਵੇਗਾ। ਅੱਗੇ ਕਹਿੰਦਾ ਹੈ ਜੀ, ਪੰਜਾਬ ਨੂੰ ਅੰਗਰੇਜ਼ਾਂ ਨੇ ਕਦੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ? ਬਾਹਲੀ ਵਾਰ ਪੇਪਰ 'ਚ ਕੁਐਸਚਨ ਆਏ ਹਨ, ਜਿੰਨੇ ਕੁਐਸਚਨ ਕਰਵਾ ਦਿੱਤੇ ਨੇ, ਇਸ ਤੋਂ ਪਹਿਲਾਂ ਦੋ ਕੁਐਸਚਨ ਹੋ ਗਏ ਹਨ। ਅੰਗਰੇਜ਼ਾਂ ਨੇ ਕਦੋਂ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ? ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਠਾਰਾਂ ਸੌ ਉਣੰਜਾ ਪੀ ਟ੍ਰਿਪਲ ਐਸ ਪੀ ਵਾਲੇ ਨੇ ਪਾਇਆ ਸੀ, ਇੱਕੋ ਹੀ ਅਠਾਰਾਂ ਸੌ ਉਣੰਜਾ ਤਾਂ ਲਾ ਦਿੱਤਾ। ਬਟ ਜੇਕਰ ਕੰਪੀਟੀਸ਼ਨ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਇੱਕ ਅਤੇ ਨੌਂ ਨੂੰ ਪੜ੍ਹਨਾ। ਪਹਿਲਾਂ ਤਾਂ ਨੌਂ ਨੂੰ ਪੁੱਠਾ ਕੀਤਾ, ਛੇ ਬਣ ਗਿਆ, ਛੇ ਦਾ ਅੱਧ ਕੀਤਾ ਤਿੰਨ ਬਣ ਗਿਆ, ਤਾਂ ਤਿੰਨ ਲਾ ਦਿੱਤਾ ਜੀ। ਅਤੇ ਬਾਅਦ ਵਿੱਚ ਕੀ ਕੀਤਾ? ਇੱਕ ਤੇ ਨੌਂ ਮੈਂ ਅੰਡਰਲਾਈਨ ਕੀਤਾ ਹੋਇਆ, ਇਸ ਦਾ ਮਤਲਬ ਉੱਨੀ ਹੈ, ਤੇ ਉੱਨੀ ਦੇ ਵਿੱਚ ਦਸ ਜੋੜ ਦੋ, ਉੱਨੀ ਤੇ ਦਸ ਕਿੰਨਾ ਹੁੰਦਾ? ਉਨੱਤੀ। ਤਾਂ ਉਨੱਤੀ ਤਿੰਨ, ਉਨੱਤੀ ਤਿੰਨ ਕੀ ਹੈ? ਅਠਾਰਾਂ ਸੌ ਉਣੰਜਾ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਦੋਸਤੋ, Trick ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਕਹਿੰਦਾ ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਨੇ ਕਿਸ ਗਵਰਨਰ ਜਨਰਲ ਦੀ ਅਗਵਾਈ ਹੇਠ ਪੰਜਾਬ ਨੂੰ ਆਪਣੇ ਅਧੀਨ ਕਰ ਲਿਆ ਸੀ? ਤਾਂ ਸਾਨੂੰ ਪਤਾ ਹੈ ਜੀ, ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਅਧੀਨ ਕੀਤਾ ਸੀ ਉਦੋਂ ਕੌਣ ਸੀ ਜੀ? ਲਾਰਡ ਡਲਹੌਜ਼ੀ ਸੀ, ਜਿਸ ਨੇ ਟ੍ਰੇਨ ਚਲਾਈ ਸੀ ਅਠਾਰਾਂ ਸੌ ਤਰਵੰਜਾ ਦੇ ਵਿੱਚ ਮੁੰਬਈ ਟੂ ਥਾਣੇ, ਜੋ ਕਿ ਚੌਂਤੀ ਕਿਲੋਮੀਟਰ ਚੱਲੀ ਸੀ। ਛੇ ਡੱਬੇ ਸਨ, ਤਿੰਨ ਇੰਜਨ ਸਨ। ਕਿਹੜੇ ਕਿਹੜੇ ਸਨ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਦੇਣਾ ਜੀ। ਅੱਗੇ ਕਹਿੰਦਾ ਹੈ ਜੀ, ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਭੈਰੋਵਾਲ ਦੀ ਸੰਧੀ ਕਦੋਂ ਹੋਈ ਸੀ? ਭੈਰੋਵਾਲ ਦੀ ਸੰਧੀ ਕਦੋਂ ਹੋਈ ਸੀ? Very very important. ਤਾਂ ਇੱਥੇ ਦੇਖਿਆ ਜਾਵੇ ਤਾਂ ਇਹਦਾ ਰਾਈਟ ਆਨਸਰ ਦੇਖੋ, ਸਾਰੇ ਕਿਤੇ ਛਿਆਲੀ ਛਿਆਲੀ ਪਾਇਆ ਹੋਇਆ, ਇਸ ਕਰਕੇ ਕੀ ਕਨਫਿਊਜ਼ਨ ਕ੍ਰੀਏਟ ਹੋ ਜਾਵੇਗੀ। ਛੱਬੀ ਦਸੰਬਰ ਅਠਾਰਾਂ ਸੌ ਛਿਆਲੀ। ਕਿਸ ਤਰ੍ਹਾਂ ਯਾਦ ਰੱਖਾਂਗੇ ਜੀ ਭੈਰੋਵਾਲ? ਇਸ ਤਰ੍ਹਾਂ ਯਾਦ ਰੱਖਣਾ ਹੈ ਦੋਸਤੋ, ਜਾਂ ਤਾਂ ਤੁਸੀਂ ਯਾਦ ਰੱਖ ਸਕਦੇ ਹੋ ਕਿ ਬੀ ਤੋਂ ਪੈਂਦਾ ਹੈ ਭੈਰੋਵਾਲ, ਤਾਂ ਬੀ ਕੀ ਹੈ? ਤਾਂ ਬੀ ਤੋਂ ਤੁਸੀਂ ਡੀ ਨਾਲ ਹੀ ਰਿਲੇਟ ਕਰਦੇ, ਡੀ ਤੋਂ ਦਸੰਬਰ ਬਣ ਜਾਵੇਗਾ। ਸਾਨੂੰ ਇੰਨਾ ਤਾਂ ਪਤਾ ਹੈ ਨਾ ਸਾਰਿਆਂ ਨੂੰ ਕਿ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈ ਸੀ। ਬਿਲਕੁਲ ਸਰ ਜੀ, ਪਤਾ ਹੈ ਜੀ। ਤੇ ਫਿਰ ਕੀ ਕਰਨਾ ਹੈ ਜੀ? ਆ ਛੇ ਨੂੰ ਦੁੱਗਣਾ ਹੀ ਕਰਨਾ, ਛੇ ਦੂਣੀ ਬਾਰਾਂ। ਦੂਜੀ Trick ਹੈ, ਛੇ ਦੂਣੀ ਬਾਰਾਂ, ਤਾਂ ਬਾਰ੍ਹਵਾਂ ਮਹੀਨਾ ਹੋ ਗਿਆ। ਅਤੇ ਡੇਟ ਉਹੀ ਆਪਾਂ ਫੇਰ ਕੰਮ ਕਰ ਦਿੰਨੇ ਹਾਂ। ਇੱਥੇ ਕੀ ਹੈ ਜੀ? ਸੌਰੀ, ਇੱਥੇ ਅਠਾਰਾਂ ਸੌ ਕੀ ਹੈ? ਛਿਆਲੀ, ਹਾਂਜੀ। ਤਾਂ ਇੱਥੇ ਕੀ ਹੋ ਗਿਆ? ਇੱਕ ਤੇ ਛੇ ਅੰਡਰਲਾਈਨ ਕਰ ਲਿਆ, ਮਤਲਬ ਕਿ ਸੋਲਾਂ ਨਿਕਲਿਆ ਤੇ ਸੋਲਾਂ ਦੇ ਵਿੱਚ ਦਸ ਜੋੜ ਦਿੱਤਾ ਤਾਂ ਕਿੰਨਾ ਬਣ ਗਿਆ ਜੀ? ਛੱਬੀ ਬਣ ਗਿਆ। ਇਹ ਤੁਸੀਂ ਯਾਦ ਰੱਖਣਾ, ਛੱਬੀ ਕੀ ਹੈ? ਛੱਬੀ ਬਾਰਾਂ ਅਠਾਰਾਂ ਸੌ ਛਿਆਲੀ ਇਸ ਦਾ ਰਾਈਟ ਆਨਸਰ ਹੈ। ਛੱਬੀ ਦਸੰਬਰ ਅਠਾਰਾਂ ਸੌ ਛਿਆਲੀ ਇਸ ਦਾ ਰਾਈਟ ਆਨਸਰ ਹੈ ਜੀ। ਅਤੇ ਅਗਲਾ ਕੁਐਸਚਨ ਕਹਿੰਦਾ, ਆਖਰੀ ਸਿੱਖ ਸ਼ਾਸਕ ਕੌਣ ਸੀ? ਤਾਂ ਇਸ ਦਾ ਰਾਈਟ ਆਨਸਰ ਤੁਸੀਂ ਕਮੈਂਟ ਬਾਕਸ ਵਿੱਚ ਦੇਣਾ ਹੈ। ਤੇ ਦੋਸਤੋ, ਸਾਰੇ ਕੁਐਸਚਨਾਂ ਨੂੰ ਜੇਕਰ ਤੁਸੀਂ ਦੇਖਣਾ ਹੈ ਤਾਂ ਰਿਲੇਟਡ ਵੀਡੀਓ ਦੇ ਵਿੱਚ ਲੌਂਗ ਵੀਡੀਓ ਦਿੱਤੀ ਗਈ ਹੈ। ਮਹਾਰਾਜਾ ਦਲੀਪ ਸਿੰਘ ਦੇ ਕੁਐਸਚਨ ਅੰਗਰੇਜ਼ਾਂ ਦੇ ਤਾਂ ਵੈਰੀ ਵੈਰੀ ਇੰਪੋਰਟੈਂਟ ਪੇਪਰ ਵਿੱਚ ਪੁੱਛੇ ਜਾ ਰਹੇ ਹਨ, ਹੋਣ ਵਾਲੇ ਪੇਪਰ ਜਿੰਨੇ ਵੀ ਹੋਏ ਹਨ। ਤਾਂ ਜਿੰਨੀਆਂ ਵੀ ਵੀਡੀਓ ਹਨ ਨਾ, ਦੇਖ ਲਓ, ਇੱਕ ਇੱਕ ਕੁਐਸਚਨ ਪੇਪਰ ਵਿੱਚ ਆਇਆ ਹੋਇਆ ਤੇ ਉਹੀ ਕੁਐਸਚਨ ਰਿਪੀਟ ਹੋ ਰਹੇ ਹਨ। ਦੋ ਹਜ਼ਾਰ ਚੌਵੀ ਵਿੱਚ ਵੀ ਅਤੇ ਦੋ ਹਜ਼ਾਰ ਪੱਚੀ ਵਿੱਚ ਵੀ, ਲੇਬਰ ਇੰਸਪੈਕਟਰ ਵਿੱਚ ਵੀ ਉਹੀ ਆਪਸ਼ਨਾਂ ਆ ਗਈਆਂ ਸਨ। ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਆਪਾਂ ਕੱਲ ਨੂੰ ਦੋ ਵਜੇ।